ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਸਦਨ 'ਚ ਉੱਠਿਆ ਗੈਂਗਸਟਰ ਲਾਰੈਂਸ ਦਾ ਮੁੱਦਾ, ਕਮੇਟੀ ਬਣਾ ਕੇ ਕੀਤੀ ਜਾਵੇ ਜਾਂਚ, ਕਿਹਾ ਪ੍ਰਤਾਪ ਬਾਜਵਾ ਨੇ। ਧਰਨੇ ਤੇ ਬੈਠੇ ਕਿਸਾਨਾਂ ਨੂੰ ਜਲਦ ਭੇਜਿਆ ਜਾਵੇ ਘਰ। ਡੇਰਾ ਬਿਆਸ ਮੁਖੀ ਨਾਲ ਵਾਰਿਸ ਦੀ ਪਹਿਲੀ ਤਸਵੀਰ ਆਈ ਸਾਹਮਣੇ। ਸਤਸੰਗ 'ਚ ਪਹੁੰਚੇ ਨਵੇਂ ਵਾਰਿਸ, ਵਾਰਿਸ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਸਟੇਜ ਤੇ ਪਹੁੰਚੇ। ਸਾਬਕਾ ਮੰਤਰੀਆਂ ਤੋਂ ਮੰਗੇ ਗਏ ਨੇ ਸਪਸ਼ਟੀਕਰਨ ਦੀ ਚਿੱਠੀ। ਜਨਤਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਮੰਤਰੀ ਨੂੰ ਭੇਜੀ ਗਈ ਚਿੱਠੀ। 2007 ਤੋਂ 17 ਦੌਰਾਨ ਰਹੇ ਮੰਤਰੀਆਂ ਤੋਂ ਮੰਗਿਆ ਗਿਆ ਸਪਸ਼ਟੀਕਰਨ, 15 ਦਿਨਾਂ ਦੇ ਅੰਦਰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Punjab Apartment and Property Regulation ਸੋਧ ਬਿੱਲ 2024 ਪੰਜਾਬ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਦੂਜੇ ਦਿਨ ਪੇਸ਼ ਕੀਤਾ ਜਾਵੇਗਾ। ਇਸ ਬਿੱਲ ਦੇ ਲਾਗੂ ਹੋਣ ਤੋਂ ਬਾਅਦ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਨੂੰ 25 ਲੱਖ ਤੋਂ 5 ਕਰੋੜ ਰੁਪਏ ਤੱਕ ਦਾ ਜੁਰਮਾਨਾ ਲਾਇਆ ਜਾਏਗਾ ਤੇ 10 ਸਾਲ ਦੀ ਸਜ਼ਾ ਹੋਵੇਗੀ। ਸੈਸ਼ਨ ਦੀ ਕਾਰਵਾਈ ਦੌਰਾਨ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਗੈਂਗਸਟਰ ਲਾਰੈਂਸ ਦਾ ਮੁੱਦਾ ਉਠਾਇਆ। ਉਹਨਾਂ ਕਿਹਾ ਕਿ ਮੁੱਦਾ ਪੂਰੇ ਪੰਜਾਬ ਨੂੰ ਪ੍ਰਭਾਵਿਤ ਕਰ ਰਿਹਾ ਹੈ। ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਕਤਲकांਡ 'ਚ ਵੀ ਇਸ ਗਿਰੋਹ ਦਾ ਹੱਥ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਹ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਚੰਡੀਗੜ੍ਹ ਪੁੱਜੇ ਕਿਸਾਨਾਂ ਵੱਲੋਂ ਬੀਤੇ ਦਿਨੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਮਿਲ ਕੇ ਮੰਗ ਪੱਤਰ ਦਿੱਤਾ ਗਿਆ ਸੀ। ਉਹਨਾਂ ਨੇ ਮੰਗ ਕੀਤੀ ਕਿ ਇਸ ਮਾਮਲੇ ਸੰਬੰਧੀ ਆਲ ਪਾਰਟੀ ਇੱਕ ਡੈਲੀਗੇਸ਼ਨ ਬੁਲਾਇਆ ਜਾਵੇ। ਉਹਨਾਂ ਕਿਹਾ ਕਿ ਜਾਂ ਤਾਂ ਕਿਸਾਨਾਂ ਨੂੰ ਮਿਲ ਲਿਆ ਜਾਵੇ ਤਾਂ ਫਿਰ ਉਹਨਾਂ ਨੂੰ ਬੁਲਾ ਲਿਆ ਜਾਵੇ। ਇਸ ਤਰ੍ਹਾਂ ਜਿਹੜੀਆਂ ਮੰਗਾਂ ਉਹਨਾਂ ਦੀਆਂ ਸੂਬਾ ਸਰਕਾਰ ਅੱਗੇ ਨੇ, ਉਹਨਾਂ ਤੇ ਗੰਭੀਰਤਾ ਨਾਲ ਵਿਚਾਰ ਕੀਤਾ ਜਾਏ ਤੇ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਅੱਗੇ ਨੇ, ਉਹ ਵੀ ਸੁਣੀਆਂ ਜਾਣ। ਪੰਜਾਬ ਵਿਧਾਨ ਸਭਾ ਦੇ ਬਾਹਰ ਸੰਸਦ ਮੈਂਬਰ ਲਾਭ ਸਿੰਘ ਉਗੋਕੇ ਨੇ ਕਿਹਾ ਕਿ ਉਹਨਾਂ ਵੱਲੋਂ ਆਪਣੇ ਹਲਕੇ ਦੇ ਮੁੱਦਿਆਂ ਨੂੰ ਚੁੱਕਿਆ ਜਾਵੇਗਾ ਤੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕੀਤਾ ਜਾਏਗਾ। ਇਸ ਦੇ ਨਾਲ ਹੀ ਮਨਪ੍ਰੀਤ ਸਿੰਘ ਅਯਾਲੀ ਨੇ ਪੰਜਾਬ ਵਿੱਚ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਚੁੱਕਿਆ।
ਸਵਾਲ ਦੇਖੋ ਜੀ, ਹਰ ਇੱਕ ਐਮਐਲਏ ਸਾਹਿਬਾਨ ਵੱਲੋਂ ਆਪਣੇ ਆਪਣੇ ਏਰੀਏ ਦੇ, ਆਪਣੀ ਆਪਣੀ ਵਿਧਾਨ ਸਭਾ ਦੇ ਤੇ ਕੁਛ ਕੁ ਦੇ ਪੰਜਾਬ ਦੇ ਮੁੱਦਿਆਂ ਤੇ ਸਵਾਲ ਲਾਏ ਹੋਏ। ਅੱਜ ਉਹਨਾਂ ਬਾਰੇ
ਮੇਨ ਮੁੱਦੇ ਕਿਹੜੇ ਰਹਿਣਗੇ?
ਦੇਖੋ ਜੀ, ਇਹ ਤਾਂ ਅਲੱਗ-ਅਲੱਗ ਆ। ਜਿਸ ਤਰ੍ਹਾਂ ਮੈਂ ਆਪਣੇ ਏਰੀਏ ਦੇ ਸਵਾਲ ਲਾਏ ਹੋਏ ਆ, ਜਿੱਦਾਂ ਕਿ ਸੜਕਾਂ ਦੀਆਂ ਬਰਮਾਂ ਦੇ ਲਈ ਜਾਂ ਉਸ ਤਰ੍ਹਾਂ ਜਿਹੜਾ ਪਸ਼ੂ ਮੰਡੀਆਂ ਦੇ ਲਈ, ਕਿਉਂਕਿ ਕਈ ਵਾਰੀ ਪਸ਼ੂ ਪਾਲਕਾਂ ਨੂੰ ਜਿਹੜਾ ਮੰਡੀਆਂ ਦੇ ਜਿਨ੍ਹਾਂ ਕੋਲ ਠੇਕੇ ਆ ਤੇ ਪਸ਼ੂ ਪਾਲਕਾਂ ਨੂੰ ਬਣਦੇ ਆ ਜਿਹੜੀਆਂ ਉੱਥੇ ਸਹੂਲਤਾਂ ਉਹ ਨਹੀਂ ਦਿੰਦੇ, ਤਾਂ ਇਸ ਤਰ੍ਹਾਂ ਦੇ ਅਲੱਗ-ਅਲੱਗ ਏਰੀਏ ਦੇ ਆਪਣੇ ਆਪਣੇ ਸਵਾਲ ਆ ਜਿਹੜੇ ਲੋਕਾਂ ਨੂੰ।
ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮੁੱਦਾ ਬਹੁਤ ਗਰਮਾਇਆ ਹੋਇਆ ਹੈ।
ਹਾਂਜੀ।
ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ।
ਇੱਕ ਸਵਾਲ ਲੈ ਲਿਓ ਨਾਲ ਜੀ। ਉਹ ਪ੍ਰਤਾਪ ਬਾਜਵਾ ਕਹਿੰਦੇ ਨੇ ASI ਦਾ ਜਿਹੜਾ ਅੰਦਰ ਰਿਸ਼ਵਤ ਦਾ ਮੁੱਦਾ ਗਰਮਾਇਆ, ਸਿਸਟਮ ਕਲੈਪਸ ਹੋ ਗਿਆ, ਹਾਲਾਤ ਦੇਖ ਲਓ ਕੀ ਹੈ। ਕਹਿੰਦੇ ਸਪੀਕਰ ਸਾਹਿਬ ਨੂੰ ਕਾਰਵਾਈ ਕਰਾਉਣ ਦੇ ਲਈ ਅੰਦਰ ਗੱਲ ਕਰਨੀ ਪੈ ਗਈ
ਕਹਿੰਦੇ ਸਰਕਾਰ ਜਦੋਂ ਖੁਦ ਹੀ ਸਵਾਲ ਖੜੇ ਕਰੀ ਜਾਂਦੀ ਹੈ।
ਨਹੀਂ, ਦੇਖੋ ਜੀ, ਗੱਲ ਇਹ ਨਹੀਂ, ਸਰਕਾਰ ਹੁਣ ਇੱਕਦਮ ਜਿਹੜਾ ਸਿਸਟਮ ਨੂੰ ਸੁਧਾਰਨਾ ਵੀ ਨਹੀਂ ਉਹ ਹੁੰਦਾ।
ਸਦਨ ਦੇ।
ਦੇਖੋ, ਸਰਕਾਰ ਲੱਗੀ ਹੋਈ ਆ, ਸੀਐਮ ਸਾਹਿਬ ਜਿਹੜਾ ਕਰਪਸ਼ਨ ਦੇ ਅਗੇਂਸਟ ਸਭ ਤੋਂ ਇਸ ਵੇਲੇ ਸਖਤ ਨੇ, ਠੀਕ ਆ। ਉਹਨਾਂ ਨੇ ਜਿਹੜੇ ਅਥਾਰਟੀਜ਼ ਨੂੰ ਜਿਹੜੇ ਔਰ ਇਸ ਤਰ੍ਹਾਂ ਦੇ ਜਿਹੜੇ ਕੀ ਹੈਗਾ ਕਿ ਆਰਡਰਸ ਕੀਤੇ ਹੋਏ ਨੇ। ਹਾਂ, ਦੇਖੋ, ਜਦੋਂ ਇੱਕ ਸਟੇਟ ਆ ਤਾਂ ਕਿਤੇ ਨਾ ਕਿਤੇ ਕੋਈ ਛੋਟੀ ਮੋਟੀ ਕਾਰਵਾਈ ਉਸ ਤਰ੍ਹਾਂ ਦੀ ਹੋ ਜਾਂਦੀ ਆ। ਸੋ ਜੇ ਉਹ ਮੁੱਦਾ ਉੱਠਿਆ ਵੀ ਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤੇ ਜਿਹੜਾ ਕਰਪਸ਼ਨ ਤੇ ਜਿਹੜੀ ਨਕੇਲ ਪਾਉਣ ਲਈ ਜਿਹੜਾ ਸੀਐਮ ਸਾਹਿਬ ਨੇ ਇੱਕ WhatsApp ਤੇ ਜਿਹੜਾ ਗਰੁੱਪ ਵੀ ਜਿਹੜਾ ਬਣਾਇਆ ਹੈਗਾ ਔਰ ਸਪੈਸ਼ਲ ਉਹਦੇ ਲਈ ਇੱਕ ਜਿਹੜਾ ਇੱਕ ਜਗ੍ਹਾ ਵੀ ਡਿਸਾਈਡ ਕਰੀ ਗਈ ਹੈ ਕਿ ਉੱਥੇ ਬੈਠ ਕੇ ਜਿਹੜੀਆਂ ਉਹ ਕਰਪਸ਼ਨ ਤੇ ਜਾਂ ਜੋ ਇਸ ਤਰ੍ਹਾਂ ਦਾ ਦੇਣ ਲੈਣ ਹੈਗਾ, ਉਹਦੇ ਤੇ ਜੋ ਦੋਸ਼ੀ ਨੇ ਉਹਨਾਂ ਨੂੰ ਜਿਹੜਾ ਨੱਥ ਪਾਉਣ ਦੇ ਲਈ ਔਰ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਣ ਲਈ।
ਪਰ ਉਹ ਹੋਊਗੀ ਜੀ, ਜਿਵੇਂ ਥਾਣਿਆਂ ਦੇ ਵਿੱਚ ਅਸੀਂ ਦੇਖਦੇ ਹਾਂ ASI ਜਾਂ ਖੇਤਰਾਂ ਦੇ ਵਿੱਚ DSP ਹਜੇ ਵੀ ਆਪ ਨਹੀਂ ਕਰ ਰਹੇ ਨੇ ਕਿ ਉਹ ਆਪਦੇ ਹਿਸਾਬ ਦੇ ਨਾਲ ਚਲਾ ਰਹੇ ਨੇ ਸਿਸਟਮ ਨੂੰ, ਜਿਵੇਂ ਪਹਿਲਾਂ ਚੱਲਦਾ ਸੀ।
ਨਹੀਂ, ਦੇਖੋ ਜੀ, ਹੁਣ ਉਹ ਜਿਹੜੀਆਂ ਆਦਤਾਂ ਬੜੇ ਲੰਮੇ ਟਾਈਮ ਤੋਂ ਲੱਗੀਆਂ ਹੋਈਆਂ ਨੇ ਤਾਂ ਉਹਨਾਂ ਨੂੰ ਸਹੀ ਕਰਨ ਦੇ ਲਈ, ਉਹਨਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣ ਲਈ ਥੋੜ੍ਹਾ ਸਮਾਂ ਤਾਂ ਲੱਗੂਗਾ। ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਪੂਰੀ ਸਰਕਾਰ ਇਸ ਚੀਜ਼ ਤੇ ਲੱਗੀ ਹੋਈ ਆ ਕਿ ਲੋਕਾਂ ਨੂੰ ਜਿਹੜਾ ਲੋਕਾਂ ਦਾ ਰਾਜ ਦਿੱਤਾ ਜਾਵੇ।
ਡੀਜੀਪੀ ਖੁਦ ਜਿਹੜੇ ਆ ਕੇ ਰਿਪੋਰਟ ਦੇਣ ਆ ਰਹੇ ਨੇ ਇਸੇ ਮਾਮਲੇ ਤੇ, ਉਹਨੂੰ ਕਿੱਦਾਂ ਦੇਖਿਆ ਜਾਵੇ?
ਦੇਖੋ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਾਤ ਬੜੇ ਮਾੜੇ ਨੇ। ਸੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਮਾਹੌਲ ਦਿੱਤਾ ਜਾਵੇ, ਕਿਉਂਕਿ ਕਿਸੇ ਵੀ ਸੂਬੇ ਦੀ ਤਰੱਕੀ ਉੱਥੋਂ ਦੇ ਲਾਅ ਐਂਡ ਆਰਡਰ ਦੇ ਨਾਲ ਆ। ਸੋ ਅੱਜ ਰੋਜ਼ ਜਿਹੜੀਆਂ ਲੁੱਟਾਂ ਖੋਹਾਂ, ਡਕੈਤੀਆਂ, ਕਤਲ ਹੋ ਰਹੇ ਨੇ ਪੰਜਾਬ ਦੇ ਵਿੱਚ, ਫਿਰੌਤੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ, ਸੋ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈਗੀ ਤਾਂ ਜੋ ਲੋਕ ਸ਼ਾਂਤੀ ਨਾਲ ਆਪਣਾ ਜੀਵਨ ਬਸਰ ਕਰ ਸਕਣ। ਸੋ ਅੱਜ ਹਾਲਾਤ ਬਹੁਤ ਮਾੜੇ ਨੇ।
ਡੇਰਾ ਬਿਆਸ ਦੇ ਨਵੇਂ ਵਾਰਿਸ ਜਸਦੀਪ ਸਿੰਘ ਗਿੱਲ ਡੇਰਾ ਬਿਆਸ ਦੇ ਸਤਸੰਗ ਵਿੱਚ ਪਹੁੰਚੇ। ਸਵੇਰੇ 8:30 ਵਜੇ ਸਤਸੰਗ ਦੇ ਦੌਰਾਨ ਡੇਰਾ ਬਿਆਸ ਦੇ ਵਾਰਿਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਸਤਸੰਗ ਵਿੱਚ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਦੀ ਪਹਿਲੀ ਤਸਵੀਰ ਇਕੱਠਿਆਂ ਦੀ ਸਾਹਮਣੇ ਆਈ ਹੈ। ਦੱਸ ਦਈਏ ਕਿ ਬੀਤੇ ਦਿਨੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਜਿੱਥੇ ਤੱਕ ਜਾਣਕਾਰੀ ਹੈ ਕਿ ਫਿਲਹਾਲ ਦੀ ਘੜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਸੰਗਤ ਨੂੰ ਨਾਮਦਾਨ ਦਿੰਦੇ ਰਹਿਣਗੇ, ਸਟੇਜ ਤੋਂ ਸਤਸੰਗ ਵੀ ਕਰਦੇ ਰਹਿਣਗੇ। ਪਰ ਅੱਜ ਦੀ ਇਹ ਤਾਜ਼ਾ ਤੇ ਵੱਡੀ ਖਬਰ ਹੈ ਕਿ ਡੇਰਾ ਬਿਆਸ ਦੇ ਸਤਸੰਗ ਦੇ ਸਟੇਜ ਤੇ ਵਾਰਿਸ ਜਸਦੀਪ ਸਿੰਘ ਗਿੱਲ ਪਹੁੰਚੇ ਨੇ। ਦੱਸ ਦਈਏ ਕਿ ਸਤਸੰਗ ਦੌਰਾਨ ਸੰਗਤ ਦੇ ਵਿੱਚ ਗੱਦੀ ਪ੍ਰਤੀ ਸ਼ੰਕਾ ਦੂਰ ਕੀਤੀ ਗਈ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਫਿਲਹਾਲ ਡੇਰਾ ਪ੍ਰਮੁੱਖ ਰਹਿਣਗੇ। ਜਿਸ ਤਰ੍ਹਾਂ ਬੀਤੇ ਦਿਨ ਖਬਰਾਂ ਬੇਹੱਦ ਜ਼ਿਆਦਾ ਇਸ ਤਰ੍ਹਾਂ ਚੱਲ ਰਹੀਆਂ ਸਨ, ਕਿਆਸ ਲਗਾਏ ਜਾ ਰਹੇ ਸਨ, ਉਸ ਸਤਸੰਗ ਦੌਰਾਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਇੱਥੇ ਹਾਜ਼ਰੀ ਵੀ ਭਰੀ ਹੈ। ਗੱਦੀ ਦੇ ਵਾਰਿਸ ਜਸਦੀਪ ਸਿੰਘ ਗਿੱਲ ਵੀ ਇਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦ ਰਹੇ ਨੇ। ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਵਿੱਚ ਮੰਚ ਤੇ ਦੋ ਗੱਦੀਆਂ ਲਗਾਈਆਂ ਗਈਆਂ। ਇਹਨਾਂ ਤੇ ਮੌਜੂਦਾ ਮੁਖੀ ਬਾਬਾ ਗੁਰਿੰਦਰ ਸਿੰਘ ਤੇ ਉਹਨਾਂ ਵੱਲੋਂ ਐਲਾਨੇ ਗਏ ਵਾਰਿਸ ਜਸਦੀਪ ਸਿੰਘ ਗਿੱਲ ਬੈਠੇ। ਇਸ ਦੌਰਾਨ ਦੋਵਾਂ ਨੇ ਨਾ ਤਾਂ ਸਤਸੰਗ ਕੀਤਾ ਤੇ ਨਾ ਹੀ ਸੰਗਤ ਨੂੰ ਕੋਈ ਸੁਨੇਹਾ ਜਾਂ ਸੂਚਨਾ ਦਿੱਤੀ ਹੈ। ਅੱਜ ਦਾ ਸਤਸੰਗ ਪਾਠੀ ਵੱਲੋਂ ਹੋਰਨਾਂ ਦੇ ਨਾਲ ਕੀਤਾ ਗਿਆ। ਇਸ ਦੌਰਾਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ ਗਿੱਲ ਵੱਲੋਂ ਸੰਗਤ ਨੂੰ ਦਰਸ਼ਨ ਦਿੱਤੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਬਕਾ ਮੰਤਰੀਆਂ ਨੂੰ ਜਿਹੜੀ ਚਿੱਠੀ ਭੇਜੀ ਗਈ ਸੀ, ਉਸ ਨੂੰ ਜਨਤਕ ਕੀਤਾ ਗਿਆ ਤੇ 15 ਦਿਨਾਂ ਦੇ ਅੰਦਰ ਆਪਣਾ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਕਹਿਣਾ ਹੈ ਕਿ ਮੰਤਰੀ ਵੀ ਸਰਕਾਰ ਦੇ ਨਾਲ ਬਰਾਬਰ ਦੇ ਹੱਕਦਾਰ ਨੇ। ਜਿਹੜੇ ਫੈਸਲੇ ਗਲਤ ਅਕਾਲੀ ਸਰਕਾਰ ਵੇਲੇ ਲਏ ਗਏ, ਚਾਹੇ ਉਹ ਸੌਦਾ ਸਾਧ ਦੀ ਗੱਲ ਹੋਵੇ, ਸੁਮੇਧ ਸੈਣੀ ਦੀ ਗੱਲ ਹੋਵੇ, ਤਮਾਮ ਉਹਨਾਂ ਕੇਸਾਂ ਦੀ ਗੱਲ ਹੋਵੇ ਜਿਨ੍ਹਾਂ 'ਚ ਕੇਸਾਂ ਦੇ ਵਿੱਚ FIR ਵਾਪਸ ਲਈ ਹੋਵੇ ਜਾਂ ਫਿਰ ਬੇਅਦਬੀ ਜਾਂ ਕੋਟਕਪੂਰਾ ਗੋਲੀਕਾਂਡ ਮਾਮਲਾ ਹੋਵੇ, ਇਹਨਾਂ ਮਸਲਿਆਂ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਤਾਂ ਖਿਮਾ ਯਾਚਨਾ ਮੰਗੀ ਗਈ ਹੈ, ਪਰ ਬਰਾਬਰ ਦੇ ਹੱਕਦਾਰ ਨੇ ਉਹ 17 ਸਾਬਕਾ ਮੰਤਰੀ ਨੂੰ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੱਢੀ ਗਈ ਹੈ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਜਲੰਧਰ ਨਗਰ ਨਿਗਮ ਦੀ ਤੀਸਰੀ ਮੰਜ਼ਿਲ ਤੇ ਉਸ ਸਮੇਂ ਨਿਗਮ ਮੁਲਾਜ਼ਮਾਂ ਦੀ ਜਾਨ ਬਚੀ ਜਦੋਂ ਕਮਰਾ ਨੰਬਰ 88 ਸਥਿਤ ਸ਼ਾਖਾ ਦੀ ਡਾਊਨ ਸੀਲਿੰਗ ਹੇਠਾਂ ਡਿੱਗ ਪਈ। ਗਨੀਮਤ ਰਹੀ ਕਿ ਉੱਥੇ ਉਸ ਸਮੇਂ ਕੋਈ ਮੁਲਾਜ਼ਮ ਮੌਜੂਦ ਨਹੀਂ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਸੁਪਰਡੈਂਟ ਅਸ਼ਵਨੀ ਗਿੱਲ ਮੌਕੇ ਤੇ ਪਹੁੰਚੇ। ਨੇ ਦੱਸਿਆ ਕਿ ਘਟਨਾ ਦੌਰਾਨ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਮਾਲੀ ਨੁਕਸਾਨ ਜ਼ਰੂਰ ਹੋਇਆ, ਜਿਸ ਬਾਰੇ ਤੁਰੰਤ ਮੁਰੰਮਤ ਦੇ ਹੁਕਮ ਦੇ ਦਿੱਤੇ ਗਏ ਨੇ। ਹੁਸ਼ਿਆਰਪੁਰ ਵਿੱਚ ਚੋਰੀ ਦੀਆਂ ਘਟਨਾਵਾਂ ਦਾ ਸਿਲਸਿਲਾ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਪੁਲਿਸ ਦੇ ਹੱਥ ਵੀ ਅਜੇ ਤੱਕ ਖਾਲੀ ਹੀ ਨਜ਼ਰ ਆ ਰਹੇ ਨੇ ਤੇ ਲਗਾਤਾਰ ਚੋਰੀ ਤੇ ਲੁੱਟ ਦੀਆਂ ਘਟਨਾਵਾਂ 'ਚ ਹੋ ਰਹੇ ਇਜ਼ਾਫੇ ਕਾਰਨ ਲੋਕਾਂ 'ਚ ਵੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਵੱਲੋਂ ਮੁਹੱਲਾ ਬਸੀ ਖਵਾਜੂ ਸਥਿਤ ਜੈ ਸ਼੍ਰੀ ਦੁਰਗਾ ਮਾਤਾ ਮੰਦਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਮੰਦਰ 'ਚ ਤੋੜ ਭੰਨ ਕਰਕੇ ਗਹਿਣੇ ਤੇ ਪੈਸੇ ਚੋਰੀ ਕੀਤੇ ਗਏ। ਘਟਨਾ ਤੋਂ ਬਾਅਦ ਮਾਡਲ ਟਾਊਨ ਪੁਲਿਸ ਵੀ ਮੌਕੇ ਦਾ ਜਾਇਜ਼ਾ ਲੈਣ ਪਹੁੰਚੀ ਤੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ।
ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਪੰਜਾਬ ਦੇ ਕਰੀਬ ਇੱਕ ਦਰਜਨ ਜ਼ਿਲ੍ਹਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 4 ਮੈਂਬਰਾਂ ਨੂੰ ਦੋ ਚਿੱਟੇ ਰੰਗ ਦੀਆਂ ਸਵਿਫਟ ਕਾਰਾਂ ਸਮੇਤ ਕਰੀਬ 70 ਕਿਲੋ ਭਾਰਤੀ ਕਰੰਸੀ ਸਿੱਕੇ, ਚੋਰੀ ਸਮੇਂ ਵਰਤੇ ਜਾਣ ਵਾਲੇ ਹਥਿਆਰ ਤੇ ਜਾਲੀ ਨੰਬਰ ਪਲੇਟਾਂ ਸਣੇ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਇਹ ਵਾਰਦਾਤ ਵੇਲੇ ਜਿਸ ਕਾਰ ਨੂੰ ਵਰਤਦੇ ਸਨ, ਉਹ ਸਵਿਫਟ ਕਾਰ ਵੀ ਬਰਾਮਦ ਹੋਈ ਹੈ। ਇਸ ਮੌਕੇ Deputy Inspector General Police Patiala Range Harcharan Singh Bhullar ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਸਵਿਫਟ ਕਾਰ ਚੋਰ ਗਿਰੋਹ ਵੱਲੋਂ ਕਰੀਬ 100 ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਪੰਜਾਬ ਸਰਕਾਰ ਤੇ ਖੇਡ ਵਿਭਾਗ ਪੰਜਾਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ 2024 ਬਲਾਕ ਪੱਧਰੀ 4 ਦਿਨਾਂ ਖੇਡ ਮੁਕਾਬਲੇ ਸ਼ਹੀਦ ਭਾਈ ਮੇਵਾ ਸਿੰਘ ਸਟੇਡੀਅਮ ਲੋਪੋਕੇ ਵਿਖੇ ਸ਼ੁਰੂ ਹੋਏ, ਜਿਸ ਦਾ ਰਸਮੀ ਉਦਘਾਟਨ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਕੀਤਾ, ਜਿਸ ਵਿੱਚ ਸਕੂਲੀ ਬੱਚਿਆਂ ਨੇ ਭਾਗ ਲਿਆ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ। ਇਸ ਮੌਕੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਪਿਛਲੇ 44 ਦਿਨਾਂ ਤੋਂ ਸਹਾਇਕ ਪ੍ਰੋਫੈਸਰ ਗੈਸਟ ਫੈਕਲਟੀ ਯੂਨੀਅਨ ਵੱਲੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਗੈਸਟ ਫੈਕਲਟੀ ਅਧਿਆਪਕਾਂ ਨੇ ਯੂਨੀਵਰਸਿਟੀ ਦਾ ਗੇਟ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ। ਯੂਨੀਅਨ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਅਧੀਨ ਆਉਂਦੇ ਕਾਲਜਾਂ 'ਚ ਪਿਛਲੇ 8 ਤੋਂ 10 ਸਾਲਾਂ ਤੋਂ ਪੜ੍ਹਾ ਰਹੇ ਨੇ, ਹਰ ਵਾਰ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਸੀ ਤੇ ਉਹਨਾਂ ਦੀ 12 ਮਹੀਨਿਆਂ ਦੀ ਨੌਕਰੀ ਨੂੰ ਵਾਈਸ ਚਾਂਸਲਰ 9 ਮਹੀਨੇ ਦੀ ਕਰਨ ਦੀ ਗੱਲ ਕਹਿ ਰਹੇ ਨੇ, ਜੋ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਉਹਨਾਂ ਦੀ ਵੀਸੀ ਨਾਲ 3 ਵਾਰ ਮੀਟਿੰਗਾਂ ਹੋ ਗਈਆਂ ਨੇ, ਜੋ ਕਿ ਬੇਸਿੱਟਾ ਨਿਕਲੀਆਂ ਨੇ, ਜਿਸ ਕਾਰਨ ਮਜਬੂਰਨ ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ।
ਮੇਰਾ ਨਾਮ ਡਾਕਟਰ ਕੁਲਦੀਪ ਸਿੰਘ ਤੇ ਮੈਂ ਯੂਨੀਵਰਸਿਟੀ ਦੇ ਕੰਸਟੀਚੁਐਂਟ ਕਾਲਜ ਦੇ ਵਿੱਚ ਪੜ੍ਹਾ ਰਿਹਾ ਤੇ ਅੱਜ ਸਾਨੂੰ ਗੇਟ ਬੰਦ ਕਰਨ ਲਈ ਇਸ ਗੱਲੋਂ ਮਜਬੂਰ ਹੋਣਾ ਪਿਆ ਕਿ ਅਸੀਂ 44 ਦਿਨ ਹੋ ਗਿਆ ਜੀ ਸਾਨੂੰ ਧਰਨਾ ਲੱਗਿਆ ਹੋਇਆ ਵੀਸੀ ਦਫ਼ਤਰ ਦੇ ਬਾਹਰ। ਇਹ ਵਾਈਸ ਚਾਂਸਲਰ ਨਾਲ ਸਾਡੀਆਂ 3 ਵਾਰ ਮੀਟਿੰਗਾਂ ਹੋ ਚੁੱਕੀਆਂ, ਜਿਹੜੀਆਂ ਬੇਸਿੱਟਾ ਨਿਕਲੀਆਂ। ਸਾਡੇ ਕੋਲੇ ਪੰਜਾਬ ਦੇ ਸਿੱਖਿਆ ਮੰਤਰੀ ਨਾਲ, ਉਹਨਾਂ ਨਾਲ ਵੀ 3 ਮੀਟਿੰਗਾਂ ਕਰੀਆਂ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਕੋਈ ਬਹੁਤਾ ਗੈਰ ਜ਼ਿੰਮੇਵਾਰ ਨਾਲ ਉਹਨਾਂ ਨੇ ਜਿਹੜਾ ਦਿਖਾਇਆ ਰਵੱਈਆ ਤੇ ਸਾਡੇ ਆਪਣੇ ਸਿਹਤ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਅਸੀਂ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਦੇ OSD ਨੇ ਓਂਕਾਰ ਜੀ ਨਾਲ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ। ਮਤਲਬ ਕਿ ਅਸੀਂ ਪੰਜਾਬ ਦੇ ਜਿਹੜੇ ਸਾਰੇ ਜਿਹੜੇ ਮੁੱਖ ਅਹੁਦਿਆਂ ਤੇ ਬੈਠੇ ਨੇ, ਉਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਪਰ ਇਹਨਾਂ ਕੋਲੇ ਸਾਡੇ ਕੋਲ ਇੱਕੋ ਹੀ ਜਵਾਬ ਸੀਗਾ, ਕੋਈ ਨਹੀਂ, ਕਰ ਦਿੰਦੇ ਆ ਤੁਹਾਡਾ ਮਸਲਾ ਹੱਲ। ਸਾਨੂੰ ਲਾਰੇ ਲਾਉਂਦੇ ਗਏ। ਅੱਜ ਸਾਨੂੰ 44 ਦਿਨ ਹੋ ਗਏ। ਇਹਨਾਂ 44 ਦਿਨਾਂ ਦੇ ਦੌਰਾਨ ਅਸੀਂ ਬਹੁਤ ਕੁਝ ਆਪਣੇ ਉੱਪਰ ਹੰਢਾਇਆ। ਸਾਡੀਆਂ 6 ਮੈਡਮਾਂ ਵੀਸੀ ਦਫ਼ਤਰ ਦੇ ਉੱਪਰ ਚੜ੍ਹੀਆਂ, ਉਹਨਾਂ ਨੂੰ ਇਹਨਾਂ ਨੇ ਲਾਰੇ ਲਾ ਕੇ ਥੱਲੇ ਉਤਾਰਿਆ ਵੀ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰ ਦਿੰਦੇ ਆ, ਪਰ ਉਹ ਮਸਲਾ ਹਜੇ ਦਾ ਉੱਥੇ ਦਾ ਉੱਥੇ ਹੀ ਖੜਾ। ਅਸੀਂ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਪੜ੍ਹਾਉਂਦੇ, ਸਾਨੂੰ 8-10 ਸਾਲ ਹੋ ਗਏ ਪੜ੍ਹਾਉਂਦੇ। ਹਰ ਸਾਲ ਸਾਨੂੰ ਪ੍ਰਵਾਨਗੀ ਦੇ ਦਿੱਤੀ ਜਾਂਦੀ ਸੀ, ਪਰ ਇਸ ਜਿਹੜੇ ਇੱਕ ਆਪਣੇ ਗੈਰ ਕਾਰਜਕਾਰੀ ਜਿਹੜੇ ਆਪਣੇ ਵਾਈਸ ਚਾਂਸਲਰ ਲਾਏ ਨੇ, ਇਹਨਾਂ ਵੱਲੋਂ ਇੱਕ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਇੰਟਰਵਿਊ ਦੁਬਾਰਾ ਦੇਵੋ, ਤੇ ਸਾਡੀ ਜਿਹੜੀ 12 ਮਹੀਨੇ ਦੀ ਨੌਕਰੀ ਨੂੰ ਉਹਨਾਂ ਨੂੰ ਇਹ 12 ਮਹੀਨੇ ਤੋਂ ਘਟਾ ਕੇ 9 ਮਹੀਨੇ ਦੇ ਕਰਨ ਨੂੰ ਫਿਰਦੇ ਨੇ।
ਗੁਰੂ ਰਾਮਦਾਸ ਸਿੰਘ ਸਭਾ ਲੰਗਰ ਹਾਲ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਅਟੁੱਟ ਲੰਗਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜ਼ਿਕਰਯੋਗ ਹੈ ਕਿ ਸੁਸਾਇਟੀ ਵਿੱਚ ਸਾਰੇ ਪੰਜਾਬ ਦੇ ਪਿੰਡਾਂ ਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚਲਾਇਆ ਜਾਂਦਾ ਹੈ। ਇਸ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਲੱਡੂਆਂ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ।
ਪਹਿਲੇ ਪ੍ਰਕਾਸ਼ ਦਿਹਾੜੇ ਦੇ ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਜਿਹੜੇ ਕੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਜਿਹੜੇ ਹੈੱਡ ਗ੍ਰੰਥੀ ਸੀ, ਉਹਨਾਂ ਦਾ ਜਿਹੜਾ ਅੱਜ ਕੀ ਦਾ ਕੱਲ੍ਹ ਦੇ ਦਿਨ ਆਪਾਂ ਮਨਾਉਣਾ ਵਾ। ਉਹਨੂੰ 4 ਦਿਨ ਹੋ ਗਏ ਸਾਨੂੰ ਲੱਡੂ ਬਣਾਉਂਦਿਆਂ ਨੂੰ। 4 ਦਿਨ ਤੋਂ ਅੱਜ ਚੌਥਾ ਦਿਨ ਜਿਹੜੇ ਬਣ ਰਹੇ ਆ, ਉਹਦੇ ਵਿੱਚ ਪਕੌੜਿਆਂ ਦਾ ਲੰਗਰ, ਵਿੱਚ ਬਰਫੀ, ਮਠਿਆਈ ਸਾਰੀ ਜਿਹੜੀ ਹੁਣ ਸਾਡੇ ਸਿੰਘ ਉਧਰ ਚਾਹ ਵਾਲਿਆਂ ਨੂੰ ਪਿਆਉਣ ਡਏ ਆ। ਤੇ ਇਹ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਦਾ ਜਿਹੜਾ ਗੁਰੂ ਰਾਮਦਾਸ ਦਾ ਨਾਂ ਲੈ ਕੇ ਅਸੀਂ ਇਹ ਸੇਵਾ ਸ਼ੁਰੂ ਕਰਦੇ ਹਾਂ, ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇੰਨੀ ਕਿਰਪਾ ਹੋ ਜਾਂਦੀ ਆ ਵੀ ਲੱਡੂਆਂ ਦੇ ਬੋਹੜ ਲੱਗ ਜਾਂਦੇ ਜਿਹੜੇ ਤੁਸੀਂ ਅੰਦਰ ਜਾ ਕੇ ਵੇਖਦੇ ਆ। ਉਹ ਜਿਹੜੇ ਕੀਨਾ ਲਈਦਾ ਅਸੀਂ ਕੱਲ੍ਹ ਤੋਂ ਵਰਤਾਉਣੇ ਸ਼ੁਰੂ ਕਰਨੇ ਆ, ਜਿਹੜੇ ਅਸੀਂ ਦੋਵਾਂ ਹਾਲਾਂ 'ਚ ਵਰਤਾਉਣੇ ਆ, ਥੱਲੇ ਤੇ ਉੱਪਰ ਇੱਕ ਟੀਮ ਵਰਕ ਬਣ ਕੇ। ਉਹਦੇ ਨਾਲ ਜਦੋਂ ਅਰਦਾਸ ਕਰਕੇ ਅਸੀਂ ਤੁਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਅਟੁੱਟ ਲੰਗਰ ਵਰਤਦਾ ਔਰ ਗੁਰੂ ਰਾਮਦਾਸ ਦੀ ਜਿਹੜੀ ਆ ਉਹ ਕਲਾ ਵਰਤੀ ਜਾਂਦੀ ਆ। ਉਹਦੇ ਨਾਲ ਹੀ ਸਾਨੂੰ ਹੋਰ ਉਤਸ਼ਾਹ ਮਿਲਦਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜਾ ਨਾ ਇਹ ਲੱਡੂਆਂ ਦਾ ਜਿਹੜਾ ਸੇਵਾ ਉਹ ਕਰਦੇ ਆ ਜੀ।
ਭੁਲੱਥ ਦੇ ਥਾਣਾ ਸੁਭਾਨਪੁਰ ਅਧੀਨ ਆਉਂਦੇ ਪਿੰਡ ਲਖਨ ਕੇ ਪੱਡੇ ਤੋਂ ਬੀਤੇ ਦਿਨ ਇੱਕ ਕਬਾੜੀਏ ਦੀ ਦੁਕਾਨ ਤੇ ਗੋਲੀ ਚਲਾ ਕੇ ਉਸ ਪਾਸੋਂ ਨਕਦੀ ਖੋਹ ਕੇ ਫਰਾਰ ਹੋਣ ਵਾਲੇ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ। ਜ਼ਿਲ੍ਹਾ ਪੁਲਿਸ ਮੁਖੀ ਵਤਸਲਾ ਗੁਪਤਾ ਨੇ ਕਾਨਫਰੰਸ ਦੌਰਾਨ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਇਹਨਾਂ ਲੁਟੇਰਿਆਂ ਪਾਸੋਂ 2 ਪਿਸਟਲ, 3 ਮੈਗਜ਼ੀਨ, 12 ਕਾਰਤੂਸ ਜ਼ਿੰਦਾ, 2 ਕਾਰਤੂਸ ਦੇ ਖੋਲ ਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸਾਡੀ ਇੱਕ ਸੁਭਾਨਪੁਰ ਦੀ ਟੀਮ, SHO ਸਾਹਿਬ ਔਰ DSP ਸਾਹਿਬ ਉੱਥੇ ਮੌਕੇ 'ਤੇ ਕਿਸੇ ਔਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਸੀ। ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ, ਉੱਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ, ਹੈ ਨਾ। ਉਹ ਬੰਦੋਂ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ, ਬਾਈਕ, ਹੈ ਨਾ, ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾ ਚੋਟੇਂ ਵੀ ਲੱਗੀ ਹੈ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ।
ਮੈਡਮ, ਜਿਹੜੇ ਦੋਸ਼ੀ ਸੀਗੇ, ਗੱਡੀ ਦੇ ਵਿੱਚ ਸੀਗੇ ਜਾਂ ਬਾਈਕ 'ਚ ਸੀ?
ਬਾਈਕ, ਇਹ ਤਿੰਨੋਂ ਦੋਸ਼ੀ ਬਾਈਕ ਤੇ ਸੀ। ਪਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ। ਜਬ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ, ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਹੈ। ਇੱਕ 7.62 ਬੋਰ का है, ਇੱਕ 7.65 mm का है। तो 32 ਬੋਰ ਅਤੇ 30 ਬੋਰ ਦਾ ਵੈਪਨ ਬਰਾਮਦ ਕੀਤਾ ਹੈ। ਨਾਲ ਅਸੀਂ 12 ਲਾਈਵ ਰਾਉਂਡਸ ਜਿਹੜੇ ਹੈ ਇਹਨਾਂ ਤੋਂ ਬਰਾਮਦ ਕੀਤੇ ਹੈ। ਔਰ ਇਹ ਬੰਦੇ ਜਿਹੜੇ ਹੈ ਤਿੰਨ, ਜਬ ਇਹਨਾਂ ਦੀ ਅਸੀਂ ਆਇਡੈਂਟੀਟੀ ਪਤਾ ਕੀਤੀ ਤਾਂ ਇਹਨਾਂ ਦਾ ਨਾਮ ਇੱਕ ਦੀਪਕ, ਦੂਜਾ ਬੰਦਾ ਪਰਮਜੀਤ ਪੰਮਾ, ਤੀਜਾ ਬੰਦਾ ਦਲਜੀਤ। ਇਹ ਹਮਾਰੇ ਨਾ ਡਿਸਗਰੰਟਲਡ ਡਿਫਾਲਟਰਸ हैं। ਇਹਨਾਂ ਦੇ ਉੱਪਰ ਟੋਟਲ ਇਹ ਸੁਭਾਨਪੁਰ का ਪਰਚਾ ਮਿਲਾ ਕੇ ਔਰ ਫਗਵਾੜਾ ਦੀ ਵਾਰਦਾਤ ਮਿਲਾ ਕੇ ਟੋਟਲ 26 ਵਾਰਦਾतें ਇਹਨਾਂ ਨੇ ਅਬ ਤੱਕ ਕੀਤੀ हैं।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।